ਵਾਹਿਗੁਰੂ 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 ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਜਨ ਲਾਗਾ ਹਰ ਏਕੈ ਨਾਏ, ਤਿਸ ਕੀ ਆਸ ਨਾ ਬਿਰਥੀ ਜਾਏ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਏ। ਨਾਮ ਜਪੀਏ ਤਾਂ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਨ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਨ ਪਾਈਦਾ।
ਨਾਮ ਜਪੀਏ ਤੇ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤੇ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਨ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਨ ਪਾਈਦਾ।
ਨਾਮ ਜਪੀਏ ਤੇ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤੇ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਣ ਪਾਈਦਾ।
ਪਿਆਰੇ ਜੀ, ਸੇਵਾ ਕਰਕੇ ਮਾਨ ਪਾਈਦਾ। ਪਿਆਰੇ ਜੀ, ਸੇਵਾ ਕਰਕੇ ਮਾਨ ਪਾਈਦਾ।
ਪਿਆਰੇ ਜੀ, ਸੇਵਾ ਕਰਕੇ ਮਾਣ ਪਾਈਦਾ ਪਿਆਰੇ ਜੀ, ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਨ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਨ ਪਾਈਦਾ।
ਨਾਮ ਜਪੀਏ ਤੇ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤੇ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਣ ਪਾਈਦਾ।
ਪਰਮ ਸਨਮਾਨਯੋਗ ਗੁਰੂ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲਿਓ, ਧੰਨਤਾ ਦੇ ਯੋਗ ਹੋ, ਜੋ ਨਿੱਤਾ ਪ੍ਰਤੀ ਧੰਨ ਬਾਬਾ ਬੁੱਢਾ ਸਾਹਿਬ ਜੀ ਨੂੰ ਨਤਮਸਤਕ ਹੋ ਰਹੇ ਹੋ। ਇਕਤਾਲੀ ਦਿਨ ਦੀ ਇਹ ਪੈਦਲ ਯਾਤਰਾ, ਮਹਾਨ ਜਪ ਤਪ, ਇੰਨਾ ਪੈਦਲ ਚੱਲਣਾ, ਬਜ਼ੁਰਗ ਮਾਤਾਵਾਂ, ਬੱਚੇ, ਭੈਣਾਂ, ਵੀਰ ਸਾਰੇ ਹੀ ਅੰਮ੍ਰਿਤ ਵੇਲਾ ਸੰਭਾਲ ਕੇ ਜਪ ਰਹੇ ਹੋ। ਸਤਨਾਮ ਸ੍ਰੀ। ਉੱਤਮ ਕਰਮ ਹੈ, ਉੱਤਮ ਫਲ ਹੈ। ਸਤਿਗੁਰੂ ਜੀ ਕਹਿੰਦੇ ਨੇ, ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਪੂਰਬਲੇ ਜਨਮਾਂ ਦੇ ਵਿਛੜੇ ਮਿਲੇ ਆ, ਕੋਈ ਕਿਸੇ ਪਾਸੇ ਦਾ ਆ, ਕੋਈ ਕਿਸੇ ਪਾਸੇ ਦਾ ਆ, ਪਰ ਸੰਗਤ ਚ ਆਣ ਕੇ ਸਾਰਿਆਂ ਨੂੰ ਮਾਣ ਮਿਲਦਾ ਆ। ਸੰਗਤ 'ਚ ਰਹਿ ਕੇ ਸਾਰਿਆਂ ਨੂੰ ਸਤਿਕਾਰਿਆ ਜਾਂਦਾ ਆ, ਭਾਵੇਂ ਕੋਈ ਮਾੜੇ ਕਰਮ ਕਰਨ ਵਾਲਾ ਆ, ਭਾਵੇਂ ਕਿਸੇ ਦੀ ਕਿਵੇਂ ਦੀ ਬਿਰਤੀ ਹੈ। ਸਤਿਗੁਰੂ ਜੀ ਕਹਿੰਦੇ ਨੇ, ਜਦੋਂ ਸੰਗਤ ਨਾਲ ਮਿਲ ਗਿਆ ਉਦੋਂ ਉਹ ਰੱਬ ਦਾ ਹੋ ਗਿਆ, ਤੇ ਫਿਰ ਜਦੋਂ ਰੱਬ ਦਾ ਹੋ ਗਿਆ ਤੇ ਉਹਦੀ ਸੋਭਾ ਹੋਣੀ ਹੋਣੀ, ਮਾਲਕ ਨੇ ਹੌਲੀ ਹੌਲੀ ਉਹਦੀ ਜ਼ਿੰਦਗੀ ਦੇ ਵਿੱਚੋਂ ਮਾੜੇ ਕਰਮ ਕੱਢ ਦੇਣੇ ਨੇ, ਮਾੜੇ ਪਾਪ ਕੱਢ ਦੇਣੇ ਨੇ। ਗੁਰੂ ਵੱਲੋਂ ਕੋਈ ਕਮੀ ਨਹੀਂ ਆ। ਕਹਿੰਦੇ ਬੰਦਿਆ ਤੂੰ ਵੀ ਜੇ ਗੁਰੂ ਤੇਰੇ ਵਾਸਤੇ ਤੈਨੂੰ ਇੰਨਾ ਮਾਣ ਸਨਮਾਨ ਬਖਸ਼ ਰਿਹਾ, ਤੂੰ ਪਾਪ ਕਰਦਾ, ਤੂੰ ਮੰਦ ਕਰਮ ਕਰਦਾ, ਤੂੰ ਸੰਗਤ ਵਿੱਚ ਮਿਲਿਆ ਤੇ ਜਦੋਂ ਸੰਗਤ ਲੰਘਦੀ ਹੈ ਦੁਨੀਆ ਮੱਥੇ ਟੇਕਦੀ ਹੈ। ਕਿਉਂ ਟੇਕਦੀ ਹੈ? ਵੀ ਇਹ ਰੱਬ ਦੀ ਸੰਗਤ ਹੈ।
ਉੱਥੇ ਇਹ ਨਹੀਂ ਜਾਣਿਆ ਜਾਂਦਾ ਇਹ ਫਲਾਣਾ ਸਿੰਘ ਜਾ ਰਿਹਾ ਆ, ਉਹ ਬੰਦਾ ਆ ਨੀਚ ਕਰਮ ਕਰਨ ਵਾਲਾ ਬੰਦਾ। ਉੱਥੇ ਇਹ ਕਿਹਾ ਜਾਂਦਾ ਆ ਗੁਰੂ ਦੀ ਸੰਗਤ ਜਾ ਰਹੀ ਹੈ। ਗੁਰੂ ਸਾਨੂੰ ਕਿੰਨਾ ਨਵਾਜਦਾ ਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਤਰਨ ਤਾਰਨ ਸ਼ਹਿਰ ਵਸਾਇਆ। ਕਿਉਂ ਵਸਾਉਣ ਦੀ ਲੋੜ ਪਈ? ਅੰਮ੍ਰਿਤਸਰ ਵਸਿਆ ਸੀ ਪਹਿਲੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀਆਂ ਨੇ, ਕਿਉਂਕਿ ਸਖੀ ਸਰਵਰੀਆਂ ਦਾ ਬੜਾ ਬੋਲਬਾਲਾ, ਬੜਾ ਮੜੀਆਂ ਮਸਾਣਾਂ ਨੂੰ ਪੂਜਿਆ ਜਾਂਦਾ। ਸਤਿਗੁਰਾਂ ਨੇ ਉੱਥੇ ਰਹਿ ਕਰਕੇ ਫਿਰ ਸਰੋਵਰ ਜਿਹੜਾ ਉਸਾਰਨ ਕੀਤਾ। ਸਭ ਤੋਂ ਵੱਡਾ ਸਰੋਵਰ ਹੈ ਤੇ ਬੇਅੰਤ ਸੰਗਤਾਂ ਉਸ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਆਪਣੇ ਦੁੱਖ ਕੱਟਦੀਆਂ ਨੇ। ਤੇ ਨਾਲੇ ਉਹ ਪ੍ਰਚਾਰ ਦਾ ਕੇਂਦਰ ਬਣਾਇਆ ਤਾਂ ਜੋ ਭੁੱਲੇ ਭਟਕੇ ਲੋਕਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ ਜਾਵੇ। ਮੰਜਕੀ ਦਾ ਰਹਿਣ ਵਾਲਾ ਭਾਈ ਤੀਰਥਾ, ਜਿਹਦਾ ਨਾਂ ਤੀਰਥਾ ਚੌਧਰੀ ਹੈ, ਬਹੱਤਰਾਂ ਪਿੰਡਾਂ ਦਾ ਚੌਧਰੀ ਹੈ, ਚੰਗਾ ਕਾਰੋਬਾਰ ਆ, ਸਾਰਾ ਪਿੰਡ ਨਮਸਕਾਰਾਂ ਕਰਦਾ ਆ, ਹਰ ਗੱਲ ਦੇ ਵਿੱਚ ਉਹਦੀ ਸ਼ਮੂਲੀਅਤ ਹੁੰਦੀ ਹੈ, ਦੁੱਖ ਸੁੱਖ ਦੇ ਕੰਮ ਦੇ ਵਿੱਚ ਉਹ ਸਾਰਿਆਂ ਦੇ ਨਾਲ ਜਾਂਦਾ ਆ। ਤੇ ਸਖੀ ਸਰਵਰ ਦੀ ਪੂਜਾ ਕਰਨ ਵਾਸਤੇ ਹਰ ਸਾਲ ਜਥਾ ਲੈ ਕੇ ਜਾਂਦਾ। ਜਿਸ ਤਰ੍ਹਾਂ ਮਹਾਂਪੁਰਖਾਂ ਨੇ ਬਖਸ਼ਿਸ਼ ਕੀਤੀ ਹੈ, ਰੱਬ ਦੇ ਪਿਆਰਿਆਂ ਨੇ, ਆਪਾਂ ਵੀ ਇਹ ਜਥਾ ਹਰ ਸਾਲ ਬਾਬਾ ਬੁੱਢਾ ਸਾਹਿਬ ਜੀ ਤੇ ਜਾ ਕੇ ਸਿਜਦਾ ਕਰਦਾ ਆ। ਰਸਤੇ ਵਿੱਚ ਦਾਨ ਪੁੰਨ, ਸੇਵਾ ਸਿਮਰਨ ਔਰ ਜਪਦੇ ਜਾਂਦੇ ਆ ਸਤਨਾਮ ਸ੍ਰੀ। ਇਸੇ ਤਰ੍ਹਾਂ ਹੀ ਇਹ ਤੀਰਥਾ ਭਾਈ ਤੀਰਥਾ ਵੀ ਜਥੇ ਦੇ ਸਮੇਤ ਸਖੀ ਸਰਵਰ ਦੀ ਪੂਜਾ ਕਰਨ ਜਾਂਦਾ। ਆਉਂਦਿਆਂ ਆਉਂਦਿਆਂ ਇੱਕ ਦਿਨ ਰਾਤ ਪੈ ਗਈ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਵਿੱਚ ਜਾ ਪਹੁੰਚੇ ਨੇ। ਜਦੋਂ ਜਾ ਕੇ ਪਹੁੰਚੇ, ਜਲ ਪਾਣੀ ਛਕਿਆ, ਪ੍ਰਸ਼ਾਦਾ ਛਕਿਆ, ਗੁਰੂ ਕਾ ਲੰਗਰ ਛਕਦਿਆਂ ਸਾਰ ਹੀ।
ਅੱਧਾ ਤੇ ਮਨ ਉਦੋਂ ਹੀ ਠੰਡਾ ਠਾਰ ਹੋ ਗਿਆ, ਕਿਉਂਕਿ ਗੁਰੂ ਕਾ ਲੰਗਰ ਵੀ ਜਿਹਨੇ ਛਕ ਲਿਆ ਉਹਦੀ ਜਨਮਾਂ ਜਮਾਂਤਰਾਂ ਦੀ ਮੈਲ ਕੱਟੀ ਜਾਂਦੀ ਹੈ। ਹੁਣ ਜਦੋਂ ਵੇਖਦਾ ਆ, ਜਦੋਂ ਆਪਾਂ ਵੀ ਜਾਂਦੇ ਤੇ ਵੇਖਦੇ ਹੀ ਆ ਨਾ ਵੀ ਇੱਥੋਂ ਦਾ ਮਾਹੌਲ ਚੱਲ ਕੀ ਹੈ, ਨਵੀਂ ਥਾਂ ਤੇ ਜਾਈਏ ਤੱਕਦੇ ਆ, ਤੇ ਵੇਖਿਆ ਜਾ ਕੇ ਵੀ ਬੇਅੰਤ ਸੰਗਤਾਂ ਆਉਂਦੀਆਂ ਨੇ, ਆਣ ਕੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਲਾਈਨਾਂ ਲੱਗ ਲੱਗ ਕੇ ਨਮਸਕਾਰਾਂ ਕਰਦੀਆਂ ਨੇ। ਆਪਾਂ ਵੀ ਜਦੋਂ ਰਮਦਾਸ ਦੀ ਧਰਤੀ ਤੇ ਨਤਮਸਤਕ ਹੁੰਦੇ ਆ, ਜਥਾ ਵੱਡਾ ਹੋਣ ਕਰਕੇ ਲਾਈਨਾਂ ਵਿੱਚ ਲੱਗ ਕੇ ਆਪਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕਦੇ ਆ, ਨਮਸਕਾਰ ਕਰਦੇ ਆ। ਇਸੇ ਤਰ੍ਹਾਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਹੁਣ ਜਦੋਂ ਵੇਖਦਾ ਆ ਸੰਗਤਾਂ ਦਾ ਪਿਆਰ, ਉਹਨਾਂ ਦੀਆਂ ਅੱਖਾਂ ਦੇ ਵਿੱਚ ਵੈਰਾਗ, ਇੰਨੇ ਪਿਆਰ ਦੇ ਨਾਲ ਸੰਗਤਾਂ ਕਾਰ ਭੇਟਾਵਾਂ ਚੜਾ ਰਹੀਆਂ ਨੇ, ਸਜਦਾ ਕਰ ਰਹੀਆਂ ਨੇ, ਇਹਦੇ ਮਨ ਵਿੱਚ ਵੀ ਚਾਅ ਜਾਗਿਆ ਕਿ ਉਹਨਾਂ ਮੈਂ ਵੀ ਵੇਖਾਂ। ਜਦੋਂ ਗਿਆ ਆ ਸਤਿਗੁਰਾਂ ਦੇ ਸਾਹਮਣੇ ਤੇ ਜਾ ਕੇ ਸਤਿਗੁਰਾਂ ਨੂੰ ਬੇਨਤੀ ਕੀਤੀ ਵੀ ਸਤਿਗੁਰੂ ਕਿਰਪਾ ਕਰੋ, ਮੈਨੂੰ ਸਿੱਖੀ ਬਦਲ ਦਿਓ। ਤੇ ਸਤਿਗੁਰੂ ਕਹਿੰਦੇ ਵੀ ਐਵੇਂ ਸਿੱਖੀ ਨਹੀਂ ਮਿਲਦੀ, ਇਹ ਤੇ ਸਿੱਖੀ ਖੰਡਿਓਂ ਤਿੱਖੀ ਆ, ਇਹ ਐਵੇਂ ਨਹੀਂ ਮਿਲਦੀ। ਤੂੰ ਸੋਚੇ ਕਿ ਅੱਜ ਹੀ ਆਣ ਕੇ ਮੇਰਾ ਦੁੱਖ ਕੱਟਿਆ ਜਾਵੇ, ਅੱਜ ਹੀ ਮੇਰੀ ਭੁੱਖ ਮਿਟ ਜਾਵੇ, ਪਹਿਲੋਂ ਬੰਦਗੀ ਕਰਨੀ ਪੈਂਦੀ ਹੈ, ਪਹਿਲੋਂ ਸੇਵਾ ਕਰਨੀ ਪੈਂਦੀ ਹੈ। ਉਹ ਕਦੀ ਵੀ ਜਿਹੜੀ ਤੇਰੇ ਮਨ ਦੇ ਅੰਦਰ ਥੜੇ ਬਣੇ ਆ ਨਾ, ਥੜੇ ਤੇ ਥੜਾ ਨਹੀਂ ਉਹ ਸਾਰਿਆ ਜਾਣਾ। ਜਿਸ ਸਖੀ ਸਰਵਰ ਦੀ ਤੂੰ ਸਮਾਧ ਨੂੰ ਪੂਜਦਾ ਆ, ਮੜੀਆਂ ਮਸਾਣਾਂ ਨੂੰ ਪੂਜਦਾ ਆ, ਉੱਥੇ ਸਿੱਖੀ ਨਹੀਂ ਉਹ ਟਿਕ ਸਕਦੀ। ਆਪਾਂ ਵੀ ਮਨ ਵਿੱਚ ਧਾਰਨ ਕਰੀਏ, ਜੇ ਕੋਈ ਪੀਰ ਫਕੀਰ ਦੇ ਜਾ ਕੇ ਨਮਸਕਾਰਾਂ ਨੱਕ ਗੋਡਾ ਰਗੜਦਾ ਆ, ਦੀਵਿਆਂ 'ਚ ਤੇਲ ਪਾਉਂਦਾ ਆ, ਬਾਬੇ ਬੁੱਢੇ ਸਾਹਿਬ ਦੇ ਚਰਨਾਂ 'ਚ ਫਰਿਆਦ ਕਰਿਆ ਕਰ ਵੀ ਦਾਤਿਆ ਸਾਨੂੰ ਖਹਿੜਾ ਛਡਾ, ਸਾਨੂੰ ਆਪਣਾ ਬਣਾ ਲੈ। ਮੈਂ ਤੇ ਤੇਰੇ ਦਰ ਤੇ ਨਿੱਤ ਆ ਰਿਹਾ ਆ। ਇਹ ਜਿਹੜੇ ਦੋ ਦਿਨ ਰਹਿ ਗਏ ਨੇ, ਅਰਦਾਸ ਕਰਿਆ ਕਰੋ, ਸਾਨੂੰ ਐਸੇ ਸੰਤਾਂ ਦੇ ਲੜ ਲਾ ਦਿਓ, ਸਾਧੂਆਂ ਦੇ ਲੜ ਲਾ ਦਿਓ, ਜਿਹੜੇ ਇਹਨਾਂ ਦਾ ਖਹਿੜਾ ਛਡਾ ਦੇਣ।
ਤੇ ਅਰਦਾਸ ਕਰਿਆ ਕਰੋ, ਸਾਡੀ ਝੋਲੀ ਦੇ ਵਿੱਚ ਮਾਲਕਾ ਨਾਮ ਪਾ ਦੇ, ਸਿਮਰਨ ਪਾ ਦੇ, ਕਿਉਂਕਿ ਇਹਨਾਂ ਨੂੰ ਮੰਨਿਆ ਦੁਨੀਆ ਦੀਆਂ ਸ਼ੌਹਰਤਾਂ ਮਿਲ ਜਾਣਗੀਆਂ, ਧਨ ਦੌਲਤ ਮਿਲ ਜਾਵੇਗਾ, ਪਰ ਜਦੋਂ ਤੂੰ ਜ਼ਿੰਦਗੀ ਤੋਂ ਜਵਾਬ ਦੇ ਜਾਵੇਂਗਾ, ਸਵਾਸੇ ਤੇਰੇ ਮੁੱਕ ਗਏ, ਉੱਥੇ ਫਿਰ ਤੇਰੀ ਪੁੱਛ ਗਿੱਛ ਹੋਣੀ ਹੈ ਵੀ ਤੂੰ ਮੜੀਆਂ ਨੂੰ ਪੂਜਦਾ ਆਪਣੀ ਜ਼ਿੰਦਗੀ ਬਤੀਤ ਕਰ ਲਈ। ਅਰਦਾਸ ਕਰਿਆ ਕਰਿਓ, ਸਤਿਗੁਰੂ ਮੈਂ ਤੇਰੇ ਦਰ ਤੇ ਆਉਂਦਾ, ਮੇਰੀ ਝੋਲੀ ਵਿੱਚ ਖੈਰ ਪਾ ਦਿਓ ਨਾਮ ਦੀ। ਉਹ ਡਿੱਗਦਾ ਢਹਿੰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦਿਓ ਬੰਦਗੀ ਦਾ। ਡਿੱਗਦਾ ਢਹਿੰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦਿਓ ਬੰਦਗੀ ਦਾ।
ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦੋ ਬੰਦਗੀ ਦਾ। ਡਿੱਗਦਾ ਢਹਿੰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦੋ ਬੰਦਗੀ ਦਾ।
ਡਿੱਗਦਾ ਢਹਿੰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦਿਓ ਬੰਦਗੀ ਦਾ। ਡਿੱਗਦਾ ਢਹਿੰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦਿਓ ਬੰਦਗੀ ਦਾ।
ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦੋ ਬੰਦਗੀ ਦਾ। ਡਿੱਗਦਾ ਢਹਿੰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦੋ ਬੰਦਗੀ ਦਾ।
ਪਿਆਰੇ ਜੀ ਖੈਰ ਪਾ ਦਿਓ ਬੰਦਗੀ ਦਾ, ਪਿਆਰੇ ਜੀ ਖੈਰ ਪਾ ਦਿਓ ਬੰਦਗੀ ਦਾ।
ਖੈਰ ਪਾ ਦੋ ਬੰਦਗੀ ਦਾ, ਪਿਆਰੇ ਜੀ ਖੈਰ ਪਾ ਦੋ ਬੰਦਗੀ ਦਾ।
ਮਾਲਕਾ ਮੈਨੂੰ ਮੇਰੀ ਝੋਲੀ ਦੇ ਵਿੱਚ ਐਸਾ ਖੈਰ ਪਾ ਦਿਓ, ਮੈਂ ਜਪਦਾ ਹੀ ਰਵਾਂ ਸਤਨਾਮ ਸ੍ਰੀ। ਮੈਂ ਤੇਰੇ ਦਰ ਤੋਂ ਬਗੈਰ ਹੋਰ ਕਿਸੇ ਅੱਗੇ ਨਾ ਮੰਗਾਂ। ਹੁਣ ਵੇਖਿਓ ਭਾਈ ਮੰਝ ਨੂੰ ਸਿੱਖੀ ਕਿਵੇਂ ਮਿਲੀ ਹੈ। ਹੁਣ ਸਤਿਗੁਰੂ ਕਹਿੰਦੇ ਥੜੇ ਤੇ ਥੜਾ ਨਹੀਂ ਉਹ ਖੜਨਾ। ਕਹਿੰਦੇ ਜਾ ਜੇ ਸਿੱਖੀ ਲੈਣੀ ਹੋਣਾ, ਘਰ ਵਿੱਚ ਜਿਹੜੀ ਸਮਾਧ ਬਣਾਈ ਹੋ, ਜਿਹਨੂੰ ਪੂਜਦਾ ਆ, ਉਹ ਜਿਹਨੂੰ ਸਾਰੇ ਆਣ ਕੇ ਤੇਰਾ ਪਿੰਡ ਨੱਕ ਗੋਡਾ ਰਗੜਦਾ, ਉਹ ਜਾ ਕੇ ਢਾਹ ਦੇ। ਕਹਿੰਦਾ ਸਤਿਗੁਰੂ ਫਿਰ ਸਿੱਖੀ ਮਿਲ ਜਾਊਗੀ? ਕਹਿੰਦੇ ਮਿਲ ਜਾਏਗੀ, ਜਾ। ਉਸੇ ਵੇਲੇ ਹੀ ਸਿਜਦਾ ਕੀਤਾ, ਸਤਿਗੁਰਾਂ ਨੂੰ ਮੱਥਾ ਟੇਕਿਆ, ਮੱਲਾਂ ਮਾਰਦਾ ਪਹੁੰਚ ਗਿਆ।
ਆਪਣੇ ਨਗਰ ਦੇ ਵਿੱਚ, ਤੇ ਪਹੁੰਚ ਕੇ ਜਾ ਕਰਕੇ ਕਹੀ ਫੜੀ ਹੈ। ਕਹੀ ਫੜ ਕੇ ਉਹ ਜਗ੍ਹਾ ਨੂੰ ਢਾਉਣਾ ਪ੍ਰਾਰੰਭ ਕੀਤਾ। ਨੇੜੇ ਤੇੜੇ ਦੇ ਲੋਕ ਪਹੁੰਚਣੇ ਸ਼ੁਰੂ ਹੋ ਗਏ। ਆਂਢੀਆਂ ਗੁਆਂਢੀਆਂ ਕਿਹਾ, ਤੇਰੀ ਮੱਤ ਵੱਜ ਗਈ ਹੈ, ਵੀ ਕੀ ਹੋ ਗਿਆ ਤੇਰੀ ਮੱਤ ਨੂੰ, ਤੂੰ ਕਿਉਂ ਇਹਨੂੰ ਢਾਉਂਦਾ ਆ? ਕਿਉਂਕਿ ਜਦੋਂ ਸਮਝ ਆ ਜਾਂਦੀ ਹੈ ਉਦੋਂ ਪਤਾ ਲੱਗਦਾ ਕਿ ਸਤਿਗੁਰਾਂ ਨੇ ਮੈਨੂੰ ਕਿਵੇਂ ਆਪਣੇ ਚਰਨਾਂ ਨਾਲ ਜੋੜ ਲਿਆ ਆ। ਨਹੀਂ ਤੇ ਆਮ ਬੰਦਿਆਂ ਨੂੰ ਪਤਾ ਹੀ ਨਹੀਂ ਲੱਗਦਾ, ਉਹ ਗੁਰਦੁਆਰਿਆਂ 'ਚ ਵੀ ਮੱਥੇ ਟੇਕੀ ਜਾਂਦੇ ਆ, ਗੁਰੂ ਘਰਾਂ ਵਿੱਚ ਵੀ ਜਾਈ ਜਾਂਦੇ ਆ, ਪਰ ਸਮਝ ਕੁਝ ਨਹੀਂ ਪੈਂਦੀ। ਹੁਣ ਉਹਨਾਂ ਨੂੰ ਸਾਰਿਆਂ ਨੂੰ ਕਹਿੰਦਾ, ਮੈਂ ਆਪਣੇ ਪਿਓ ਦੇ ਕੋਲੋਂ ਹੋ ਰਿਹਾ, ਅਸਲੀ ਪਿਓ ਜਿਹੜਾ ਮੇਰਾ। ਉਹ ਹੋ ਗਈ ਗੁਰਾਂ ਦੀ ਕਿਰਪਾ ਜੀਵਨ ਬਦਲ ਗਿਆ, ਹੋ ਗਈ ਗੁਰਾਂ ਦੀ ਕਿਰਪਾ ਜੀਵਨ ਬਦਲ ਗਿਆ।
ਗੁਰਾਂ ਦੀ ਕਿਰਪਾ ਜੀਵਨ ਬਦਲ ਗਿਆ। ਹੋ ਗਈ ਗੁਰਾਂ ਦੀ ਕਿਰਪਾ ਜੀਵਨ ਬਦਲ ਗਿਆ।
ਹੋ ਗਈ ਗੁਰਾਂ ਦੀ ਕਿਰਪਾ ਜੀਵਨ ਬਦਲ ਗਿਆ, ਹੋ ਗਈ ਗੁਰਾਂ ਦੀ ਕਿਰਪਾ ਜੀਵਨ ਬਦਲ ਗਿਆ।
ਗੁਰਾਂ ਦੀ ਕਿਰਪਾ ਜੀਵਨ ਬਦਲ ਗਿਆ। ਹੋ ਗਈ ਗੁਰਾਂ ਦੀ ਕਿਰਪਾ ਜੀਵਨ ਬਦਲ ਗਿਆ।
ਹੁਣ ਗੁਰਾਂ ਦੀ ਕਿਰਪਾ ਹੋਈ, ਜੀਵਨ ਬਦਲ ਗਿਆ। ਪਤਾ ਲੱਗ ਗਿਆ ਇਹਨਾਂ ਮੜੀਆਂ ਮਸਾਣਾਂ ਨੂੰ ਮੰਨਿਆ ਕੁਝ ਨਹੀਂ ਮਿਲਣਾ। ਢਾਹ ਕੇ ਸੁੱਟਤੀ, ਸਾਰੇ ਪਿੰਡ ਨੇ ਬਾਈਕਾਟ ਕਰ ਦਿੱਤਾ। ਇਹ ਨਾ ਕਿਸੇ ਨੇ ਮਿਲਣਾ ਵਰਤਣਾ ਨਹੀਂਗਾ, ਇਹ ਸਖੀ ਸਰਵਰ ਦੀ ਸਮਾਧ ਨੂੰ ਪੂਜਦਾ ਨਹੀਂਗਾ। ਉਹਨਾਂ ਨੇ ਚੌਧਰਾਂ ਖੋਹ ਲਈਆਂ, ਸਾਰਾ ਕੁਝ ਜਾਂਦਾ ਰਹਿ ਗਿਆ। ਹੁਣ ਦਿਨ ਪਏ, ਮੱਝਾਂ ਦਾ ਤਬੇਲਾ ਜਾ ਕੇ ਵੇਖਿਆ, ਹੌਲੀ ਹੌਲੀ ਮੱਝਾਂ ਵੀ ਮਰਦੀਆਂ ਗਈਆਂ, ਸਾਰਾ ਕੁਝ ਖਤਮ ਹੋ ਗਿਆ। ਵੇਖਿਆ ਕਿ ਸਾਰੀ ਦੁਨੀਆ ਕਹਿੰਦੀ ਵੀ ਇਹ ਸੁਖੀ ਵਸਦਾ ਆ, ਤੇ ਮਨ ਵਿੱਚ ਫੁਰਨਾ ਬਣਿਆ ਕਿ ਨਹੀਂ, ਮੈਂ ਸੁਖੀ ਨਹੀਂ, ਮੈਂ ਤੇ ਉਜੜਿਆ ਫਿਰਦਾ ਸੀ, ਮੈਂ ਕਿੱਥੇ ਸੁਖੀ ਵਸਦਾ ਸੀ, ਮੈਂ ਗੁਰਾਂ ਦੇ ਨਾਲੋਂ ਛੁੱਟ ਕੇ ਸੁੱਖ ਕਿਵੇਂ ਪ੍ਰਾਪਤ ਕਰ ਸਕਦਾ। ਹੁਣ ਸਾਰਾ ਕੁਝ ਹੋ ਗਿਆ, ਲੋਕ ਗੱਲਾਂ ਕਰਨ ਲੱਗ ਪਏ, ਵੇਖਿਆ ਇਹਨੇ ਜਗ੍ਹਾ ਢਾਈ, ਸਖੀ ਸਰਵਰ ਨੂੰ ਮੰਨਣਾ ਛੱਡਿਆ, ਹੁਣ ਸਾਰਾ ਕੁਝ ਹੋ ਗਿਆ। ਇਹਨੇ ਨੂੰ ਸਤਿਗੁਰਾਂ ਨੇ ਗੁਰਸਿੱਖ ਦੇ ਰਾਹੀਂ ਸੁਨੇਹਾ ਭੇਜਿਆ, ਚਿੱਠੀ ਭੇਜੀ। ਤੇ ਸਤਿਗੁਰਾਂ ਦਾ ਜਦੋਂ ਗੁਰਸਿੱਖ ਆਇਆ, ਪੁੱਛਿਆ ਵੀ ਇੱਥੇ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਿੱਖ ਰਹਿੰਦਾ? ਜਾ ਕੇ ਕਿਸੇ ਨੇ ਦੱਸਿਆ ਤੈਨੂੰ ਕੋਈ ਮਿਲਣ ਆਇਆ? ਐਵੇਂ ਪੁੱਛਦਾ। ਅੱਖਾਂ ਨੇਤਰ ਜਿਹੜੇ ਨੇ ਵਰਾਗ ਨਾਲ ਭਰ ਗਏ। ਉਹ ਕੋਈ ਜਾਣਦਾ ਉੱਚੀ ਕੁਲ ਕਰਕੇ, ਕੋਈ ਜਾਣਦਾ ਆ ਧਨ ਦੌਲਤ ਕਰਕੇ, ਕੋਈ ਜਾਣਦਾ ਆਪਣੇ ਚੰਗੇ ਕਰਮਾਂ ਕਰਕੇ। ਕਹਿੰਦਾ ਮੇਰੇ ਵੱਡੇ ਭਾਗ ਨੇ, ਮੈਂ ਧੰਨ ਆ ਜੋ ਮੈਨੂੰ ਗੁਰੂ ਅਰਜਨ ਸਾਹਿਬ ਜੀ ਦਾ ਸਿੱਖ ਕਿਹਾ ਜਾ ਰਿਹਾ ਆ, ਅੱਜ ਗੁਰੂ ਕਰਕੇ ਮੈਨੂੰ ਜਾਣਿਆ ਜਾ ਰਿਹਾ ਆ। ਹੁਣ ਜਦੋਂ ਇਹ ਗੱਲ ਆਖੀ, ਚਾਅ ਚਾਅ ਦੇ ਨਾਲ ਅੱਗਲ ਵਾਂਢੀ ਗੁਰਸਿੱਖ ਕੋ ਗਿਆ, ਲਿਆਂਦਾ। ਕਹਿੰਦੇ ਵੀ ਆ ਚਿੱਠੀ ਭੇਜੀ ਸਤਿਗੁਰਾਂ ਨੇ। ਕਹਿੰਦੇ ਲਿਆਓ ਫੜਾਓ, ਮੈਂ ਧੰਨ ਭਾਗ ਨੇ ਜਿਹੜੇ ਗੁਰਾਂ ਨੇ ਮੈਨੂੰ ਯਾਦ ਕੀਤਾ। ਸਤਿਗੁਰਾਂ ਕੋਲ ਐਡੇ ਐਡੇ ਵੱਡੇ ਸਿੱਖ ਆਉਂਦੇ ਨੇ, ਮਾਇਆ ਧਾਰੀ ਸੇਵਾ ਵਾਲੇ, ਮੈਨੂੰ ਵੀ ਗੁਰੂ ਨੇ ਯਾਦ ਕੀਤਾ। ਸਤਿਗੁਰਾਂ ਨੇ ਜਿਹੜੀ ਚਿੱਠੀ ਭੇਜੀ ਮੈਨੂੰ ਫੜਾਓ। ਕਹਿੰਦਾ ਪਹਿਲੋਂ ਸਤਿਗੁਰੂ ਕਹਿੰਦੇ ਚਿੱਠੀ ਤਦ ਦੇਣੀ, ਪਹਿਲੋਂ ਵੀਹ ਰੁਪਏ ਦੇ। ਉਹਨਾਂ ਦਿਨਾਂ ਦੇ ਵਿੱਚ ਕੁਝ ਵੀ ਨਹੀਂ ਹੁਣ ਕੋਲ, ਚੌਧਰਪੁਣਾ ਵੀ ਗਿਆ, ਮੱਝਾਂ ਦੌਲਤਾਂ ਸਭ ਖਤਮ ਹੋ ਗਈਆਂ। ਕਹਿੰਦਾ ਹੁਣ ਕੀ ਕਰਾਂ? ਭੱਜਾ ਗਿਆ। ਜਦੋਂ ਲੋੜ ਪੈਂਦੀ ਆਪਾਂ ਵੀ ਭੱਜਦੇ ਆਪਣੇ ਆੜ੍ਹਤੀਆਂ ਵੱਲ ਨੂੰ ਜਾਂ ਰਿਸ਼ਤੇਦਾਰਾਂ ਵੱਲ ਨੂੰ। ਭੱਜਾ ਗਿਆ, ਸ਼ਾਹੂਕਾਰ ਸ਼ਾਹੂਕਾਰ ਦੇ ਕੋਲ ਗਿਆ ਕਿ ਮੈਨੂੰ ਵੀਹ ਰੁਪਇਆਂ ਦੀ ਲੋੜ ਆ। ਲੈ ਲਏ ਵੀਹ ਰੁਪਈਏ, ਚਿੱਠੀ ਫੜੀ ਤੇ ਚਿੱਠੀ ਦੇ ਵਿੱਚ ਲਿਖਿਆ ਤੈਨੂੰ ਕਰਤਾਰ ਯਾਦ ਆਵੇ। ਮੱਥੇ ਦੇ ਨਾਲ ਲਾਈ, ਚੁੰਮਿਆ। ਹੁਣ ਸ਼ਾਹੂਕਾਰ ਕਹਿੰਦਾ ਮੇਰੇ ਪੈਸੇ ਚੁਕਾ। ਹੁਣ ਆਪਣੀ ਧੀ ਔਰ ਆਪਣੀ ਘਰਵਾਲੀ ਨੂੰ ਉਹਨਾਂ ਦੇ ਘਰ ਕੰਮ ਕਰਨ ਤੇ ਲਾ ਦਿੱਤਾ। ਕੰਮ ਕਰਦੀ ਹੈ। ਕਿੱਥੇ ਚੌਧਰੀ ਸੀ ਪਿੰਡ ਦਾ, ਬਹੱਤਰਾਂ ਪਿੰਡਾਂ ਦੇ ਵਿੱਚ ਸਰਦਾਰੀ ਚੱਲਦੀ ਸੀ, ਕਿੱਥੇ ਨੌਕਰ ਚਾਕਰ ਸੀ ਘਰ ਦੇ ਵਿੱਚ। ਅੱਜ ਗੁਰੂ ਬਦਲੇ ਘਰ ਵਾਲੀ ਵੀ ਤੇ ਆਪਣੀ ਧੀ ਵੀ ਕੁਰਬਾਨ ਕਰ ਦਿੱਤੀ ਹੈ। ਸਿੱਖੀ ਕਮਾਉਣੀ ਕਿਤੇ ਸੌਖੀ ਹੈ? ਸਤਿਗੁਰਾਂ ਨੇ ਪਰਖ ਐਡੀ ਵੱਡੀ ਪਾ ਦਿੱਤੀ। ਹੁਣ ਫੇਰ ਦੂਸਰਾ ਸੁਨੇਹਾ ਆਇਆ, ਚਿੱਠੀ ਆਈ। ਕਹਿੰਦਾ ਵੀ ਕਿੰਨੇ ਪੈਸੇ? ਕਹਿੰਦੇ ਹੁਣ ਪੈਸੇ ਨਹੀਂ। ਸਤਿਗੁਰੂ ਕਹਿੰਦੇ ਜਦੋਂ ਚਿੱਠੀ ਪੜ੍ਹੇ ਉਸੇ ਵੇਲੇ ਸਾਡੇ ਕੋਲ ਪਹੁੰਚ ਜਾਵੇ।
ਚਿੱਠੀ ਪੜ੍ਹੀ, ਰਾਤ ਲੰਘੀ, ਬੜਾ ਚਾਅ ਮੈਨੂੰ ਸਤਿਗੁਰੂ ਯਾਦ ਕਰਦੇ ਨੇ। ਸਤਿਗੁਰਾਂ ਨੇ ਕਿਹਾ ਕਿ ਲੰਗਰਾਂ ਦੇ ਵਿੱਚ ਜ਼ਰੂਰਤ ਹੈ ਸੇਵਾਦਾਰੀ ਦੀ, ਤੂੰ ਆਪ ਪਹੁੰਚ। ਪਹੁੰਚਦਾ ਉੱਥੇ ਜਾ ਕੇ ਸਤਿਗੁਰਾਂ ਦੀ ਸੇਵਾ ਕਰਦਾ ਆ। ਇੰਨੀ ਗਰੀਬੀ ਆ ਗਈ, ਘਾਹ ਖੋਤ ਕੇ ਘਰ ਦਾ ਗੁਜ਼ਾਰਾ ਕਰਦਾ, ਘਾਹ ਵੇਚਦਾ ਆ, ਰੰਬੇ ਦੇ ਨਾਲ ਘਾਹ ਵੱਢਦਾ ਆ। ਨਾ ਹੁਣ ਖੇਤਾਂ ਵਿੱਚ ਪਿੰਡ ਵਾਲੇ ਜਾਣ ਦਿੰਦੇ ਨੇ, ਰਾਹਾਂ ਦੇ ਉੱਤੋਂ ਘਾਹ ਖੋਤਦਾ ਆ, ਬਾਜ਼ਾਰ ਦੇ ਵਿੱਚ ਵੇਚਦਾ ਤੇ ਘਰ ਦਾ ਲੰਗਰ ਪਾਣੀ ਦਾ ਖਰਚਾ ਚੱਲਦਾ। ਹੁਣ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਲੰਗਰਾਂ ਦੇ ਵਿੱਚ ਸੇਵਾ ਕਰਦਾ, ਲੱਕੜਾਂ ਲਿਆਉਂਦਾ ਜੰਗਲ ਦੇ ਵਿੱਚੋਂ ਵੱਢ ਕੇ, ਉਹਨਾਂ ਨੂੰ ਕੁਹਾੜੇ ਦੇ ਨਾਲ ਪਾੜ ਕੇ ਫਿਰ ਲੰਗਰਾਂ 'ਚ ਉਹ ਲੱਕੜਾਂ ਬਲਦੀਆਂ, ਪ੍ਰਸ਼ਾਦਾ ਤਿਆਰ ਹੁੰਦਾ। ਤੇ ਸਤਿਗੁਰੂ ਇੱਕ ਦਿਨ ਲੰਗਰ ਦੇ ਵਿੱਚ ਜਾਂਦੇ ਨੇ, ਪੁੱਛਦੇ ਨੇ ਲਾਂਗਰੀ ਨੂੰ ਕਿ ਇੱਕ ਗੁਰਸਿੱਖ ਲੱਕੜਾਂ ਦੀ ਸੇਵਾ ਕਰਦਾ ਆ? ਕਹਿੰਦੇ ਕਰਦਾ ਸਤਿਗੁਰੂ, ਸਮੇਂ ਸਿਰ ਪਹੁੰਚਦਾ? ਕਹਿੰਦੇ ਲੰਗਰ ਛਕਦਾ? ਕਹਿੰਦੇ ਛਕਦਾ ਜੀ। ਕਹਿੰਦੇ ਪੰਗਤ ਦੇ ਵਿੱਚ ਬੈਠ ਕੇ ਬੜੇ ਧਿਆਨ ਦੇ ਨਾਲ, ਸ਼ਾਂਤੀ ਦੇ ਨਾਲ ਨਾਮ ਜਪਦਾ ਹੋਇਆ ਲੰਗਰ ਛਕਦਾ। ਕਹਿੰਦੇ ਅੱਛਾ। ਕਹਿੰਦੇ ਉਹਨੂੰ ਕਹਿ ਦਿਓ ਕਿ ਤੂੰ ਇੱਥੇ ਮਜ਼ਦੂਰੀ ਕਰਨ ਆਇਆ ਕਿ ਸੇਵਾ ਕਰਨ ਆਇਆ ਆ? ਜਦੋਂ ਇੰਨੀ ਗੱਲ ਕਹੀ, ਅਗਲੇ ਦਿਨ ਭਾਈ ਮੰਝ ਜੀ ਉੱਥੇ ਪ੍ਰਸ਼ਾਦਾ ਛਕਦੇ ਨੇ ਤੇ ਆਵਾਜ਼ ਮਾਰੀ ਜਾ ਕੇ ਉਹ ਗੁਰਸਿੱਖ ਨੇ ਕਿ ਸਤਿਗੁਰੂ ਲੰਗਰ ਵਿੱਚ ਆਏ, ਤੇਰੇ ਬਾਰੇ ਪੁੱਛਦੇ ਸਨ। ਇੱਕਦਮ ਖੜਾ ਹੋਇਆ, ਸਤਿਗੁਰੂ ਨੇ ਮੈਨੂੰ ਯਾਦ ਕੀਤਾ। ਖੜੇ ਹੋ ਕੇ ਜਦੋਂ ਇਹ ਗੱਲ ਆਖੀ ਵੀ ਸਤਿਗੁਰੂ ਕਹਿੰਦੇ ਸੀ ਤੂੰ ਮਜ਼ਦੂਰੀ ਕਰਨ ਆਇਆ ਕਿ ਸੇਵਾ ਕਰਨ ਆਇਆ? ਕਹਿੰਦੇ ਭਾਈ ਜੀ ਗੱਲ ਖੁੱਲ ਕੇ ਦੱਸੋ, ਕੀ ਮੇਰੇ ਸਤਿਗੁਰਾਂ ਨੇ ਕਿਹਾ? ਇੱਕਦਮ ਲਾਂਗਰੀ ਦੀ ਜ਼ਬਾਨ ਰੁਕੀ। ਕਹਿੰਦੇ ਨਹੀਂ ਤੁਸੀਂ ਦੱਸੋ। ਕਹਿੰਦੇ ਉਹ ਕਹਿੰਦੇ ਸਨ ਕਿ ਜਿੰਨੀ ਕੁ ਤੂੰ ਸੇਵਾ ਕਰਦਾ ਓਨਾ ਤੂੰ ਲੰਗਰ ਹੀ ਛਕ ਜਾਂਦਾ ਆ। ਹੁਣ ਲੰਗਰ ਛਕਣਾ ਬੰਦ ਕਰ ਦਿੱਤਾ। ਜਿੱਥੇ ਇੱਕ ਪੰਡ ਲਿਆਉਂਦਾ, ਦੋ ਲਿਆਉਂਦਾ, ਉਹ ਵੇਚ ਕੇ ਬਾਜ਼ਾਰ ਵਿੱਚ ਉਹਦਾ ਜਲ ਪਾਣੀ ਛਕਦਾ ਆ। ਇੱਕ ਦਿਨ ਕੀ ਹੋਇਆ ਵੀ ਜੰਗਲ ਦੇ ਵਿੱਚੋਂ ਲੱਕੜਾਂ ਲੈਣ ਗਿਆ, ਰਾਤ ਹਨੇਰਾ ਹੋ ਚੁੱਕਾ ਆ। ਅੱਗੇ ਆ ਰਿਹਾ ਜੰਗਲ ਦੇ ਵਿੱਚੋਂ, ਲੱਕੜਾਂ ਸਿਰ ਤੇ ਚੁੱਕੀਆਂ ਨੇ, ਚੁੱਕਦਿਆਂ ਚੁੱਕਦਿਆਂ ਉਹ ਖੂਹ ਦੇ ਵਿੱਚ ਪੈਰ ਪੈ ਜਾਂਦਾ।
ਖੂਹ ਦੇ ਵਿੱਚ ਡਿੱਗ ਪੈਂਦੇ ਨੇ, ਲੱਕੜਾਂ ਫਿਰ ਬਚਾਉਂਦੇ ਨੇ ਕਿ ਕਿਤੇ ਲੰਗਰ ਵਾਸਤੇ ਇਹ ਲੱਕੜਾਂ ਗਿੱਲੀਆਂ ਨਾ ਹੋ ਜਾਣ। ਸਵੇਰ ਚੜ੍ਹਦੀ ਹੈ, ਨਾਮ ਜਪਦਿਆਂ ਸਿਮਰਨ ਕਰਦਿਆਂ ਗੁਰਸਿੱਖ ਕੋਈ ਲਾਗੋਂ ਦੀ ਲੰਘ ਰਿਹਾ, ਜਾ ਕੇ ਭੱਜ ਕੇ ਦੱਸਦਾ ਸਤਿਗੁਰਾਂ ਨੂੰ, ਸਤਿਗੁਰੂ ਕੋਈ ਗੁਰਸਿੱਖ ਖੂਹ ਦੇ ਵਿੱਚ ਡਿੱਗਾ ਆ, ਥੱਲਿਓ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਆ ਰਹੀ ਹੈ। ਸਤਿਗੁਰੂ ਉਸੇ ਵੇਲੇ ਰੱਸਾ ਫੜਦੇ ਨੇ, ਆਪਣੇ ਚਰਨ ਕੋਈ ਜੋੜਾ ਨਹੀਂ ਪਾਇਆ, ਨਾ ਕੋਈ ਘੋੜਾ ਆ, ਨੰਗੇ ਪੈਰੀ ਸਤਿਗੁਰੂ ਦੌੜ ਉੱਠਦੇ ਨੇ। ਜਾ ਕੇ ਕਿਹਾ ਭਾਈ ਮੰਝ ਨੂੰ ਵੀ ਭਾਈ ਮੰਝ ਫੜ ਰੱਸਾ, ਤੈਨੂੰ ਬਾਹਰ ਕੱਢੀਏ। ਭਾਈ ਮੰਝ ਕਹਿੰਦੇ ਨਹੀਂ, ਪਹਿਲੋਂ ਬਾਲਣ ਕੱਢੋ, ਜਿਸ ਬਾਲਣ ਕਰਕੇ ਮੈਂ ਗੁਰੂ ਦੀ ਹਜ਼ੂਰੀ ਦੇ ਵਿੱਚ ਨਵਾਜਿਆ ਗਿਆ, ਜਿਸ ਬਾਲਣ ਕਰਕੇ ਗੁਰੂ ਅਰਜਨ ਸਾਹਿਬ ਜੀ ਨੇ ਮੈਨੂੰ ਆਪਣੇ ਚਰਨਾਂ ਨਾਲ ਜੋੜਿਆ। ਸਤਿਗੁਰਾਂ ਨੇ ਪਹਿਲੋਂ ਬਾਲਣ ਕੱਢਿਆ, ਫਿਰ ਉਹਨੂੰ ਰੱਸੇ ਤੋਂ ਕੱਢ ਕੇ ਸਤਿਗੁਰਾਂ ਨੇ ਛਾਤੀ ਨਾਲ ਲਾਇਆ, ਸੀਨੇ ਨਾਲ ਲਾਇਆ। ਕਹਿੰਦੇ ਮੰਗ ਕੀ ਮੰਗਣਾ ਈ? ਕਹਿੰਦਾ ਸਤਿਗੁਰੂ ਤੁਹਾਡਾ ਦਿੱਤਾ ਸਭ ਕੁਝ ਹੈ। ਹੁਣ ਕਹਿੰਦੇ ਮੰਗ ਲਾ। ਕਹਿੰਦੇ ਦੇਣਾ ਆ ਤੇ ਐਸੀ ਜਿਹੜੀ ਹੈ ਕਮਾਈ ਕਰਦੀਆਂ ਨੇ ਸੰਗਤਾਂ, ਉਹਨੇ ਤਾਂ ਐਡਾ ਵੱਡਾ ਇਮਤਿਹਾਨ ਨਾ ਪਾਇਓ, ਇੰਨੀ ਪ੍ਰੀਖਿਆ ਨਾ ਪਾਇਓ, ਪ੍ਰੀਖਿਆ ਚੋਂ ਪਾਸ ਹੋਣਾ ਬੜਾ ਔਖਾ ਈ। ਤੁਸੀਂ ਕਿਰਪਾ ਕੀਤੀ ਹੈ ਤੇ ਮੈਂ ਇਹ ਪ੍ਰੀਖਿਆ ਚੋਂ ਪਾਰ ਹੋਇਆ ਆ। ਸਤਿਗੁਰਾਂ ਨੇ ਸੀਨੇ ਨਾਲ ਲਾ ਕੇ ਕਿਹਾ ਕਿ ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ। ਬੜਾ ਮਾਣ ਸਨਮਾਨ ਦਿੱਤਾ ਸਤਿਗੁਰਾਂ ਨੇ। ਇਸ ਤਰ੍ਹਾਂ ਮੰਝ ਗੁਰੂ ਕਾ ਬੋਹਥਾ ਜਗ ਲੰਘਣ ਹਾਰਾ, ਇਹ ਨਵਾਜਦੇ ਨੇ ਸਤਿਗੁਰੂ, ਸੀਨੇ ਦੇ ਨਾਲ ਲਾ ਕੇ ਉਪਦੇਸ਼ ਦਿੰਦੇ ਨੇ, ਜਾ ਜਾ ਕੇ ਜਿੱਥੇ ਤੂੰ ਬੈਠੇਗਾ ਲੰਗਰ ਚਲਾਈ, ਸਤਿਗੁਰੂ ਤੇਰੇ ਅੰਗ ਸੰਗ ਰਹਿਣਗੇ। ਇੰਨਾ ਵੱਡਾ ਜਪ ਤਪ ਕਰਕੇ ਸਿੱਖੀ ਕਮਾਈ ਭਾਈ ਮੰਝ ਨੇ ਔਰ ਜੀਵਨ ਦਾ ਲਾਹਾ ਪ੍ਰਾਪਤ ਕੀਤਾ। ਤੁਸੀਂ ਵੀ ਸਰਬੱਤ ਸੰਗਤਾਂ ਇਕਤਾਲੀ ਦਿਨ ਲਾਹਾ ਲੈ ਰਹੇ ਹੋ, ਨਾਮ ਜਪ ਰਹੇ ਹੋ, ਸੇਵਾ ਕਰ ਰਹੇ ਹੋ ਬਾਬਾ ਬੁੱਢਾ ਸਾਹਿਬ ਦੀ, ਸਾਰਿਆਂ ਨੂੰ ਚਰਨਾਂ ਨਾਲ ਜੋੜਨ। ਹੋਈਆਂ ਭੁੱਲਾਂ ਦੀ ਖਿਮਾ ਸਾਰੀ ਸੰਗਤ ਨੇ ਬਖਸ਼ ਲੈਣਾ। ਆਓ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।